ਦੋ ਜਿਹੜੇ ਰੁੱਖ ਲੈ ਗਏ ਉਹ ਦੋਸਤੋ।
ਸਰ, ਮੈਂ ਮਨੋਜ ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ GS ਆਨੰਦ ਸਾਹਿਬ ਹੈ, ਬੜੇ ਸੀਨੀਅਰ ਮੋਸਟ ਸਾਡੇ ਸੱਜੂ ਸਾਹਿਬ ਹੈ, ਸਾਡੇ ਹੋਰ ਅਰੋੜਾ ਜੀ, ਸਿਆਲ ਸਾਹਿਬ, ਗੁਪਤਾ ਜੀ, ਸਾਡੇ ਡਾਕਟਰ ਗੌਤਮ ਜੀ, ਪਲੱਸ ਸਾਡੀ ਜਿਹੜੀ ਸਵੇਰੀ ਟੀਮ ਸੀ, JPS Sethi ਸਾਹਿਬ, ਗੌਤਮ ਸਾਹਿਬ, ਸਾਡੇ ਇੱਕ ਗੋਲਡੀ ਦਾ ਬਰਥਡੇ ਸੀ, ਪਲੱਸ ਸਾਡੇ ਗਰੇਵਾਲ ਐਡਵੋਕੇਟ ਨਾਲ ਸੀ, ਸਾਡੀ ਸਾਰੀ ਟੀਮ ਆਫਿਸ ਬੇਅਰਰ ਨੇ। ਅੱਜ ਅਸੀਂ ਇਸ ਜਿਹੜੀ ਟ੍ਰਾਇੰਗਲ ਤੁਸੀਂ ਦੇਖ ਰਹੇ ਹੋ, ਇੱਥੇ ਅੱਜ ਤੋਂ ਅਸੀਂ 15 ਸਾਲ ਤੋਂ ਪਹਿਲੇ ਇਸ ਰੋਡ ਤੇ ਬੂਟੇ ਲਾਏ ਸੀ ਤੇ ਅੱਜ ਇੱਥੇ ਅਸੀਂ 50 ਕੁ ਬੂਟੇ ਲਗਾ ਰਹੇ ਹਾਂ ਤੇ ਕੁਝ ਬੂਟੇ ਸਾਨੂੰ ਹੈ ਤੇ ਸਾਨੂੰ ਪੂਰੀ ਉਮੀਦ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਜਿਹੜਾ ਸਾਰਾ ਸੀਨ ਹੈ, ਇਹ ਸਾਰਾ ਸੜਕ ਦਾ ਤੁਸੀਂ ਦੇਖ ਰਹੇ ਹੋਣਾ। ਅਸੀਂ ਪਿਛਲੇ 10 ਸਾਲ ਤੋਂ ਲਾਏ ਸੀ ਬੂਟੇ। ਇਸ ਰੋਡ ਤੇ ਹੀ ਅਸੀਂ ਤਕਰੀਬਨ 3-4 ਹਜ਼ਾਰ ਬੂਟਾ ਲਗਾਇਆ। ਬਾਰਾਂਦਰੀ ਦੇ ਅਸੀਂ ਟੋਟਲ ਅਸੀਂ 15,000 ਬੂਟਾ ਲਗਾ ਚੁੱਕੇ ਹਾਂ ਪਟਿਆਲੇ ਦੇ, ਤੇ ਇਸ ਸੀਜ਼ਨ ਦੇ ਵਿੱਚ ਅਸੀਂ 1000 ਬੂਟੇ ਦਾ ਸੀ ਸਾਡਾ 700 ਅਸੀਂ ਬੂਟਾ ਲਗਾ ਚੁੱਕੇ ਹਾਂ। 2-3 ਦਿਨਾਂ ਅਸੀਂ 200-300 ਬੂਟਾ ਹੋਰ ਲਗਾਵਾਂਗੇ। ਤੇ ਮੈਂ ਇਹ ਰਿਕੁਐਸਟ ਕਰਾਂਗਾ, ਤੁਸੀਂ ਸਾਡੇ ਨਾਲ ਜੁੜੋ। ਸਾਡੇ ਜਿਹੜੇ ਤਿੰਨ ਪ੍ਰੋਜੈਕਟ ਹੈ, ਪਲਾਂਟੇਸ਼ਨ ਦਾ, ਐਨਵਾਇਰਮੈਂਟ ਨੂੰ ਅੱਛਾ ਕਰਨ ਵਾਸਤੇ, ਮੈਡੀਕਲ ਦਾ, ਪਲੱਸ ਐਜੂਕੇਸ਼ਨ ਦਾ, ਤੇ ਪਲੱਸ ਅਸੀਂ ਜਿੱਥੇ ਸਾਡੇ ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ, ਮੈਂ ਤੁਹਾਨੂੰ ਲੋਕਾਂ ਨੂੰ ਰਿਕੁਐਸਟ ਕਰਾਂਗਾ, ਜਿੰਨਾ ਸਾਨੂੰ ਅਮਾਉਂਟ ਡੋਨੇਟ ਕਰੋਗੇ, ਉਹਨੂੰ ਬੜੀ ਅੱਛੀ ਨਾਲ ਅਸੀਂ ਯੂਜ਼ ਕਰਾਂਗੇ। ਤੁਸੀਂ ਸਾਡੇ ਮੈਂਬਰ ਬਣੋ ਤੇ ਸਾਡੇ 'ਚ ਹੈਲਪ ਕਰੋ। ਔਰ ਸਾਰਿਆਂ ਨੂੰ ਰਿਕੁਐਸਟ ਕਰਦਾ, ਆਪਣੇ ਜਨਮ ਦਿਨ ਤੇ ਮੇਰੇ ਨਾਲ ਇੱਥੇ ਪਲਾਂਟੇਸ਼ਨ ਲਗਾਓ ਤਾਂ ਕਿ ਪਟਿਆਲੇ ਦਾ ਇੱਕ ਐਨਵਾਇਰਮੈਂਟ ਬਹੁਤ ਅੱਛਾ ਹੋ ਸਕੇ, ਲੋਕ ਬਿਮਾਰੀਆਂ ਤੋਂ ਬਚ ਸਕਣ।
ਜਿਹੜੀ ਹੈ ਉਹ ਚੰਗੀ ਰਹਿ ਸਕੇ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਵਾਤਾਵਰਨ ਵਿੱਚ, ਸ਼ਹਿਰਾਂ ਦੇ ਵਾਤਾਵਰਨ ਜਿਹੜਾ, ਉਹਨਾਂ ਦੇ ਵਿੱਚ ਬੜੀ ਘੁਟਨ ਹੈ ਔਰ ਇਹ ਘੁਟਨ ਹੀ ਬਿਮਾਰੀਆਂ ਦਾ ਕਾਰਨ ਬਣਦੀ ਹੈ। ਤੇ ਜੇ ਸਾਨੂੰ ਸਵੱਛ ਵਾਤਾਵਰਨ ਮਿਲੇ ਤਾਂ ਮੈਂ ਸਮਝਦਾ ਕਿ ਬਿਮਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਬਹੁਤ ਹੱਦ ਤੱਕ ਘਟਾਇਆ ਜਾ ਸਕਦਾ ਹੈ। ਤੋ ਜਨਹਿਤ ਸੇਵਾ ਸਮਿਤੀ ਨੇ ਅਨੇਕਾਂ ਕਾਰਜ ਆਪਣੇ ਸਿਰ ਤੇ ਲਏ ਹੋਏ ਨੇ ਔਰ ਉਹਨਾਂ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਚੀਜ਼ ਹੈ ਉਹ ਵਾਤਾਵਰਨ ਦੀ ਸੰਭਾਲ ਹੈ। ਔਰ ਬਾਰਾਦਰੀ ਗਾਰਡਨ ਦੇ ਵਿੱਚ ਇਹਨਾਂ ਨੇ ਜੋ ਸੁਧਾਰ ਕੀਤੇ ਨੇ ਤੇ ਜੋ ਸੇਵਾ ਨਿਭਾ ਰਹੇ ਨੇ ਉਹ ਬਾਕਮਾਲ ਹੈ, ਤੇ ਮੈਂ ਇਹਨਾਂ ਨੂੰ ਇਸ ਉਪਰਾਲੇ ਲਈ ਵਧਾਈ ਦਿੰਦਾ ਹਾਂ। ਸ਼ਹਿਰੀਆਂ ਦੀ ਸਿਹਤ ਦੀ ਦੇਖਭਾਲ ਲਈ ਇਹਨਾਂ ਨੇ ਜੋ ਜ਼ਿੰਮੇਵਾਰੀ ਲਈ ਹੈ, ਇਹ ਕਾਬਲੇ ਤਾਰੀਫ ਹੈ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਇਹਨਾਂ ਨੂੰ ਵਧਾਈ ਦਿੰਦਾ।